ਮਾਰੂ ਮਹੱਲਾ ਪੰਜਵਾ। ਤਜ ਆਪ ਬਿਨਸੀ ਤਾਪ, ਰੇਨ ਸਾਧੂ ਥੀਯ। ਤਿਸਹਿ ਪ੍ਰਾਪਤ ਨਾਮ ਤੇਰਾ, ਕਰ ਕਿਰਪਾ ਜਿਸ ਦੀਯ।
ਹਾਂਜੀ, ਇਹ ਥੀਓ ਦੀਓ ਇਸ ਤਰ੍ਹਾਂ ਹੀ ਉਚਾਰਨ ਕਰਨਾ।
ਮੇਰੇ ਮਨ ਨਾਮ ਅੰਮ੍ਰਿਤ ਪੀਅ, ਆਨ ਸਾਧ ਵਿਸਾਰ ਹੋਛੇ, ਅਮਰ ਜੁਗ ਜੁਗ ਜੀਅ। ਰਹਾਉ। ਨਾਮ ਇਕ ਰਸ ਰੰਗ ਨਾਮਾ, ਨਾਮ ਲਾਗੀ ਲੀਅ। ਮੀਤ ਸਾਜਨ ਸਖਾ ਬੰਧਪ, ਹਰ ਏਕ ਨਾਨਕ ਕੀਅ।
ਮਾਰੂ ਮਹੱਲਾ ਪੰਜਵਾ। ਪ੍ਰਤਪਾਲ ਮਾਤਾ ਉਦਰ ਰਾਖੈ, ਲਗਨ ਦੇਤ ਨਾ ਸੇਕ। ਇਹ ਪ੍ਰਤਪਾਲ ਪਾਤੇ ਯਮਕ ਲਾ ਦੇਣੀ ਹੈ। ਮਾਤਾ ਉਦਰ ਰਾਖੈ, ਇੱਥੇ ਵਿਸਰਾਮ ਹੈ। ਲਗਨ ਦੇਤ ਨਾ ਸੇਕ, ਹਾਂ ਲੱਗਨ ਨਹੀਂ ਕਹਿਣਾ, ਲਗਨ ਦੇਤ ਨਾ ਸੇਕ। ਸੋਈ ਸੁਆਮੀ ਈਹਾ ਰਾਖੈ, ਬੂਝ ਬੁੱਧ ਵਿਵੇਕ। ਮੇਰੇ ਮਨ ਨਾਮ ਕੀ ਕਰ ਟੇਕ। ਤਿਸ ਹੈ ਬੂਝ ਜਿਨ ਤੂੰ ਕੀਆ, ਪ੍ਰਭ ਕਰਨ ਕਾਰਨ ਏਕ। ਰਹਾਉ। ਚੇਤ ਮਨ ਮਹਿ ਤਜ ਸਿਆਣਪ, ਛੋੜ ਸਗਲੇ ਭੇਖ। ਸਿਮਰ ਹਰ ਹਰ ਸਦਾ ਨਾਨਕ, ਤਰੇ ਕਈ ਅਨੇਕ।
ਮਾਰੂ ਮਹੱਲਾ ਪੰਜਵਾ। ਪਤਿਤ ਪਾਵਨ ਨਾਮ ਜਾ ਕੋ, ਅਨਾਥ ਕੋ ਹੈ ਨਾਥ।
ਅਨਾਥ ਕੋ ਹੈ ਨਾਥ।
ਮਹਾ ਭੌਜਲ ਮਾਹਿ ਤੁਲਹੁ, ਜਾ ਕੋ ਲਿਖਿਓ ਮਾਥ। ਡੂਬੇ ਨਾਮ ਬਿਨ ਘਨ ਸਾਥ।
ਹਾਂ, ਡੂਬੇ ਨਾਮ ਬਿਨ, ਇੱਥੇ ਵਿਸਰਾਮ, ਘਾਨ ਸਾਥ।
ਕਰਨ ਕਾਰਨ ਚਿਤ ਨ ਆਵੈ, ਦੇ ਕਰ ਰਾਖੈ ਹਾਥ। ਰਹਾਉ। ਸਾਧ ਸੰਗਤ ਗੁਣ ਉਚਾਰਨ, ਹਰ ਨਾਮ ਅੰਮ੍ਰਿਤ ਪਾਥ। ਕਰਹੁ ਕਿਰਪਾ ਮੁਰਾਰ ਮਾਧੋ, ਸੁਣ ਨਾਨਕ ਜੀਵੈ ਗਾਥ।
ਮਾਰੂ ਅੰਜੁਲੀ ਮਹੱਲਾ ਪੰਜਵਾ। ਘਰ ਸਤਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੰਜੋਗ ਵਿਜੋਗ ਧੁਰਹੁ ਹੀ ਹੁਆ।
ਹਾਂ, ਧੁਰਹੁ, ਹਾਹੇ ਹੋੜਾ ਨਹੀਂ ਲਾਉਣਾ, ਧੁਰਹੁ, ਧੁਰਹੁ ਹੀ ਹੁਆ।
ਸੰਜੋਗ ਵਿਜੋਗ ਧੁਰਹੁ ਹੀ ਹੁਆ, ਪੰਚ ਧਾਤ ਕਰ ਪੁਤਲਾ ਕੀਆ।
ਸਾਹ ਕੈ ਫੁਰਮਾਇੜੈ ਜੀ, ਦੇਹੀ ਵਿੱਚ ਜੀਉ ਆਏ ਪਿਆ।
ਇਹ ਫੁਰਮਾਇੜੈ ਉਚਾਰਨ ਕਰਨਾ, ਫੁਰਮਾਇੜੈ ਨਹੀਂ ਕਹਿਣਾ, ਫੁਰਮਾਇੜੈ ਐੜਾ ਵੀ ਵਿੱਚ ਲਾ ਕੇ ਬੋਲਣਾ ਹੈ। ਸਾਹੇ ਕੈ ਫੁਰਮਾਇੜੈ ਜੀ, ਇੱਥੇ ਵਿਸਰਾਮ ਹੈ। ਦੇਹੀ ਵਿੱਚ ਜੀਉ ਆਏ ਭਇਆ।
ਸਾਹ ਕੈ ਫੁਰਮਾਇੜੈ ਜੀ, ਦੇਹੀ ਵਿੱਚ ਜੀਉ ਆਏ ਪਿਆ। ਜਿੱਥੈ ਅਗਨ ਭਖੈ ਭੜ ਹਾਰੇ।
ਜਿੱਥੈ ਅਗਨ ਭਖੈ, ਇੱਥੇ ਵਿਸਰਾਮ ਹੈ। ਭੜ ਹਾਰੇ ਇਹ ਵੱਖਰਾ ਪਾਠ ਸੰਪਰਦਾ ਚ ਕਢਾਇਆ ਜਾਂਦਾ, ਲਿਖਿਆ ਇਕੱਠਾ ਹੀ ਹੈ, ਪੜਹਾਰੇ ਪਰ ਵੱਖਰਾ ਕਰਨਾ ਹੈ। ਭੜ ਹਾਰੇ ਭੱਠ ਦੇ ਸਦਰਸ਼।
ਜਿੱਥੈ ਅਗਨ ਭਖੈ ਭੜ ਹਾਰੇ, ਊਰਧ ਮੁਖ ਮਹਾ ਗੁਬਾਰੇ। ਸਾਸ ਸਾਸ ਸਮਾਲੇ ਸੋਈ, ਉਥੈ ਖਸਮ ਛਡਾਇ ਲਿਆ।
ਉੱਥੇ ਨਹੀਂ ਕਹਿਣਾ, ਉੱਥੇ ਪੋਲਾ ਹੀ ਬੋਲਣਾ। ਸਾਸ ਸਾਸ ਸਮਾਲੇ ਸੂਈ, ਉਥੈ ਖਸਮ ਛਡਾਏ ਲਿਆ।
ਵਿੱਚੋਂ ਗਰਭੈ ਨਿਕਲ ਆਇਆ।
ਵਿੱਚੋਂ ਗਰਭ ਹੈ ਨਿਕਲ ਆਇਆ।
ਖਸਮ ਵਿਸਾਰ ਦੁਨੀ ਚਿਤ ਲਾਇਆ। ਆਵੈ ਜਾਇ ਭਵਾਈਐ ਜੋਨੀ, ਰਹਿਣ ਨਾ ਕਿਤਹੀ ਥਾਇ ਪਿਆ।
ਰਹਿਣ ਨਾ ਕਿਤਹੀ ਥਾਇ ਭਇਆ।
ਆਵੈ ਜਾਇ ਭਵਾਈਐ ਜੋਨੀ, ਰਹਿਣ ਨਾ ਕਿਤਹੀ ਥਾਇ ਭਇਆ। ਮਿਹਰਬਾਨ ਰਖ ਲਇਨ ਆਪੇ, ਜੀ ਜੰਤ ਸਭ ਤਿਸ ਕੇ ਥਾਪੇ। ਜਨਮ ਪਦਾਰਥ ਜੇਨ ਚੱਲਿਆ।
ਨਾਨਕ, ਇੱਥੇ ਵਿਸਰਾਮ ਲਾਉਣਾ ਹੈ, ਯਾਦ ਰੱਖਣ ਵਾਲਾ ਵਿਸਰਾਮ ਹੈ। ਜਨਮ ਪਦਾਰਥ ਜਿਣ ਚੱਲਿਆ ਨਾਨਕ, ਇੱਥੇ ਵਿਸਰਾਮ। ਆਇਆ ਸੋ ਪਰਵਾਣ ਥਿਆ।
ਵੈਦੋ ਨਾ ਵਾਈ ਭੈਣੋ ਨਾ ਭਾਈ, ਏਕੋ ਸਹਾਈ RAM ਹੇ।
ਹਾਂਜੀ, ਇਹ ਸ਼ਬਦ ਇਸੇ ਤਰ੍ਹਾਂ ਹੀ ਆਰੰਭ ਹੁੰਦਾ ਹੈ। ਮਾਰੂ ਮਹੱਲਾ ਪੰਜਵਾ ਨਹੀਂ ਹੈ ਇਸ ਦੇ ਆਰੰਭ ਦੇ ਵਿੱਚ, ਪੁਰਾਤਨ ਸਰੂਪਾਂ ਦੇ ਵਿੱਚ ਵੀ ਨਹੀਂ ਹੈ। ਇਸ ਕਰਕੇ ਇਸੇ ਤਰ੍ਹਾਂ ਹੀ ਇਹ ਮਾਰੂ ਮਹੱਲਾ ਪੰਜਵਾ ਕੱਟ ਦੋ, ਜਿਨ੍ਹਾਂ ਦੀ ਪੋਥੀਆਂ ਤੇ ਨਵੀਨ ਤੇ ਛਪਿਆ ਹੋਇਆ ਹੈ। ਪੁਰਾਤਨ ਸਰੂਪਾਂ 'ਚ ਸਿੱਧਾ ਇਹ ਸ਼ਬਦ ਆਰੰਭ ਹੁੰਦਾ ਹੈ। ਵੈਦੋ ਨਾ ਵਾਈ ਭੈਣੋ ਨਾ ਭਾਈ, ਇੱਥੇ ਵਿਸਰਾਮ। ਏਕੋ ਸਹਾਈ RAM ਹੈ।
ਕੀਤਾ ਜਿਸੋ ਹੋਵੈ ਪਾਪਾਂ ਮਲੋ ਧੋਵੈ।
ਇੱਥੇ ਬਿੰਦੀ ਆਈ ਹੈ, ਪਾਪਾਂ ਬਿੰਦੀ ਲੱਗੀ ਹੈ ਤਾਂ ਉਚਾਰਨ ਕਰੋ। ਕੀਤਾ ਜਿਸੋ ਹੋਵੈ ਪਾਪਾਂ ਮਲੋ ਧੋਵੈ, ਇੱਥੇ ਵਿਸਰਾਮ ਹੈ।
ਸੋ ਸਿਮਰਹੁ ਪ੍ਰਧਾਨ ਹੇ। ਘਟ ਘਟੇ ਵਾਸੀ ਸਰਬ ਨਿਵਾਸੀ, ਅਸਥਿਰ ਜਾ ਕਾ ਥਾਨ ਹੇ। ਆਵੈ ਨਾ ਜਾਵੈ ਸੰਗੇ ਸਮਾਵੈ, ਪੂਰਨ ਜਾ ਕਾ ਕਾਮ ਹੇ। ਭਗਤ ਜਨਾ ਕਾ ਰਾਖਣ ਹਾਰਾ, ਸੰਤ ਜੀਵਹਿ ਜਪ ਪ੍ਰਾਨ ਆਧਾਰਾ।
ਹਾਂ, ਸੰਤ ਜੀਵ ਹੈ ਜਪ ਪ੍ਰਾਨ ਆਧਾਰਾ, ਜੀਵ ਹੈ ਤੇ ਵਿਸਰਾਮ।
ਕਰਨ ਕਾਰਨ ਸਮਰੱਥ ਸੁਆਮੀ, ਨਾਨਕ ਤਿਸ ਕੁਰਬਾਨ ਹੇ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਾਰੂ ਮਹੱਲਾ ਨਾਵਾ। ਇਹ ਨਾਵਾ ਉਚਾਰਨ ਕਰਨਾ, ਨੌਵਾਂ ਨਹੀਂ ਕਹਿਣਾ, ਨਾਵਾ ਉਚਾਰਨ ਕਰਨਾ ਹੈ। ਹਰ ਕੋ ਨਾਮ ਸਦਾ ਸੁਖਦਾਈ, ਜਾ ਕਉ ਸਿਮਰ ਅਜਾਮਲ ਉਧਰਿਓ, ਗਨ ਕਾਹੂ ਗਾਤ ਪਾਈ। ਜਾ ਕਉ ਸਿਮਰ ਅਜਾਮਲ ਉਧਰਿਓ, ਇੱਥੇ ਵਿਸਰਾਮ। ਗਨ ਕਾਹੂ, ਗਨ ਕਾਹੂ ਕਈ ਗਨ ਕਾਹੂ ਪੈ ਕਹਿ ਜਾਂਦੇ ਹਨ। ਗਨ ਕਾਹੂ ਗਾਤ ਪਾਈ। ਰਹਾਉ। ਪੰਚਾਲੀ ਕਉ ਰਾਜ ਸਭਾ ਮੈਂ RAM ਨਾਮ ਸੁਧ ਆਈ। ਇਹ ਮਹਿ ਛਪਿਆ ਹੋਇਆ ਹੈ ਨਵੀਨ ਪੋਥੀਆਂ 'ਚ, ਪਰ ਪ੍ਰਾਤਨ ਸਰੂਪਾਂ ਵਿੱਚ ਪਾਠ ਹੈ ਮੰਮੇ ਦਲਾਵਾਂ ਦੇ ਨਾਲ ਮੈਂ।
ਮੈਂ ਲਿਖਿਆ ਨਾ।
ਪੰਚਾਲੀ ਕਉ ਰਾਜ ਸਭਾ ਮੈਂ RAM ਨਾਮ ਸੁਧ ਆਈ, ਤਾ ਕੋ ਦੁਖ ਹਰਿਓ ਕਰੁਣਾ ਮੈਂ ਆਪਣੀ ਪੈਜ ਵਢਾਈ। ਇਹ ਕਰੁਣਾ ਮੈਂ ਸੰਬੰਧਕ ਪਾਠ ਹੈ। ਤਾ ਕੋ ਦੁਖ ਹਰਿਓ ਕਰੁਣਾ ਮੈਂ ਆਪਣੀ ਪੈਜ ਵਢਾਈ। ਜਿਹ ਨਰ ਜਸ ਕਿਰਪਾ ਨਿਧ ਗਾਇਓ, ਤਾ ਕਉ ਭਇਓ ਸਹਾਈ। ਕਹੋ ਨਾਨਕ ਮੈਂ ਇਹੀ ਭਰੋਸੈ, ਗਹੀ ਆਨ ਸਰਨਾਈ।
ਮਾਰੂ ਮਹੱਲਾ ਨਾਵਾ। ਅਬ ਮੈਂ ਕਹਾ ਕਰੋ ਰੀ ਮਾਈ।
ਹਾਂਜੀ, ਅਬ ਮੈਂ ਕਹਾ ਕਰੋ, ਇੱਥੇ ਵਿਸਰਾਮ। ਰੀ ਮਾਈ।
ਸਗਲ ਜਨਮ ਵਿਖਿਅਨ ਸਿਉ ਖੋਇਆ, ਸਿਮਰਿਓ ਨਾਹਿ ਕਨਾਈ।
ਹਾਂ, ਕਨਾਈ
ਰਹਾਉ। ਕਾਲ ਫਾਸ ਜਬ ਗੁਰ ਮੈਂ ਮੇਲੀ।
ਨਹੀਂ, ਗੁਰ ਨਹੀਂ ਹੈ, ਗਰ ਪਾਠ ਹੈ। ਕਾਲ ਫਾਸ ਜਬ ਗਰ ਮੈਂ ਮਿਲੀ, ਇਹ ਮੈਂ ਪਾਠ ਇੱਥੇ ਵੀ ਸੁੱਧ ਪਾਠ ਹੈ ਮੰਮੇ ਦਲਾਵਾਂ ਦੇ ਨਾਲ। ਨਵੀਨ ਪੋਥੀਆਂ 'ਚ ਮਹਿ ਛਪਿਆ ਹੈ ਆਹੇ ਨੂੰ ਸਿਹਾਰੀ ਦੇ ਨਾਲ, ਸੁੱਧ ਕਰ ਲੋ, ਮੈਂ ਪਾਠ ਹੈ।
ਕਾਲ ਫਾਸ ਜਬ ਗਰ ਮੈਂ ਮੇਲੀ, ਤੇ ਸੁਧ ਸਭ ਬਿਸਰਾਈ। RAM ਨਾਮ ਬਿਨ ਯਾ ਸੰਕਟ ਮੈਂ।
ਇੱਥੇ ਵੀ ਮੈਂ ਪਾਠ ਪ੍ਰਾਤਨ ਸਰੂਪਾਂ ਦੇ ਵਿੱਚ ਹੈ। ਇਹ ਨਵੀਨ ਜਿਹੜੇ ਵਿਦਵਾਨ ਹਨ ਉਹਨਾਂ ਨੇ ਵਿਆਕਰਨ ਦੇ ਨਿਯਮਾਂ ਅਨੁਸਾਰ ਇਹ ਸਾਰੇ ਪਾਠ ਬਦਲੇ ਹਨ। ਮਹਿ ਮੈਂ ਦੀ ਜਗ੍ਹਾ ਮਹਿ ਕੀਤਾ ਹੋਇਆ ਹੈ, ਇਸ ਕਰਕੇ ਪ੍ਰਾਤਨ ਸਰੂਪਾਂ 'ਚ ਮੈਂ ਹੀ ਪਾਠ ਹੈ। RAM ਨਾਮ ਬਿਨ ਯਾ ਸੰਕਟ ਮੈਂ।
ਕੋ ਅਬ ਹੋਤ ਸਹਾਈ।
ਜੋ ਸੰਪਤ ਆਪਣੀ ਕਰ ਮਾਨੀ, ਛਿਨ ਮੈਂ ਛਿਨ ਮੋਹ ਭਈ ਪਰਾਈ।
ਇਹ ਵੀ ਛੇ ਨਮੋ ਪਾਠ ਹੈ। ਨਵੀਨ ਜਿਹੜੇ ਸਰੂਪ ਹਨ ਜਾਂ ਪੋਥੀਆਂ ਹਨ ਉਸ ਦੇ ਵਿੱਚ ਖਿਨ ਮਹਿ ਭਈ ਪਰਾਈ, ਕਿਉਂਕਿ ਬਹੁਤਾ ਜ਼ਿਆਦਾ ਨੌਵੇਂ ਪਾਤਸ਼ਾਹ ਦੀ ਬਾਣੀ ਦੇ ਵਿੱਚ ਤਾਂ ਬਹੁਤ ਪਾਠ ਬਦਲੇ ਹਨ ਵਿਆਕਰਨ ਦੇ ਨਿਯਮਾਂ ਅਨੁਸਾਰ। ਜੋ ਸੰਪਤ ਆਪਣੀ ਘਰ ਮਾਨੀ, ਅੱਗੇ ਪਾਠ ਹੈ ਛੇਨ ਛੱਛੇ ਸਿਹਾਰੀ ਨੰਨਾ ਮੰਮੇ ਹੋੜਾ ਮੋ, ਇਸ ਤਰ੍ਹਾਂ ਸੁੱਧ ਪਾਠ ਹੈ, ਖੇਨ ਮਹਿ ਨਹੀਂ ਪਾਠ ਹੈ। ਜੋ ਸੰਪਤ ਆਪਣੀ ਕਰ ਮਾਨੀ ਛੇਨ ਮੋ ਭਈ ਪਰਾਈ।
ਕਹੋ ਨਾਨਕ ਜਹ ਸੋਚ ਰਹੀ ਮਨ।
ਜਹ ਨਹੀਂ ਯਹ, ਕਹੋ ਨਾਨਕ ਯਹ ਸੋਚ ਰਹੀ ਮਨ, ਇੱਥੇ ਵਿਸਰਾਮ।
ਹਰ ਜਸ ਕਬਹੂ ਨ ਗਾਈ।
ਮਾਰੂ ਮਹੱਲਾ ਨਾਵਾ। ਮਾਈ ਮੈਂ ਮਨ ਕੋ ਮਾਨ ਨ ਤਿਆਗਿਓ।
ਮਾਈ ਪਦ ਤੇ ਵਿਸਰਾਮ ਲਾਉਣਾ ਹੈ। ਮਾਈ ਮੈਂ ਮਨ ਕੋ ਮਾਨ ਨ ਤਿਆਗਿਓ।
ਮਾਇਆ ਕੇ ਮਾਦ ਜਨਮ ਸਿਰਾਇਓ, RAM ਭਜਨ ਨਹੀਂ ਲਾਗਿਓ। ਰਹਾਉ। ਜਮ ਕੋ ਡੰਡ ਪਰਿਓ ਸਿਰ ਊਪਰ, ਤਬ ਸੋਵਤ ਤੈ ਜਾਗਿਓ।
ਜਾਮ ਕੋ ਡੰਡ ਪਰਿਓ ਸਿਰ ਉਪਰ, ਤਬ ਸੋਵਤ ਤੈ ਜਾਗਿਓ।
ਕਹਾ ਹੋਤ ਅਬ ਕੈ ਪਛੁਤਾਏ, ਛੂਟਤ ਨਾਹਿਨ ਭਾਗਿਓ।
ਇਹ ਨਾਹਨ ਪਾਠ ਸੁੱਧ ਹੈ ਪ੍ਰਾਤਨ ਸਰੂਪਾਂ ਚ ਨੰਨੇ ਕੰਨਾ ਹਾਹਾ ਨੰਨੇ ਸਿਹਾਰੀ ਹੈ। ਨਵੀਨ ਜਿਹੜੀਆਂ ਪੋਥੀਆਂ ਹਨ ਉੱਥੇ ਨੰਨੇ ਕੰਨਾ ਹਾਹੇ ਨੂੰ ਸਿਹਾਰੀ ਲਾਈ ਹੋਈ ਹੈ, ਸੁੱਧ ਕਰ ਲੋ, ਨੰਨੇ ਕੰਨਾ ਹਾਹਾ ਨੰਨੇ ਸਿਹਾਰੀ। ਕਹਾ ਹੋਤ ਅਬ ਕੈ ਪਛਤਾਏ ਛੂਟਤ ਨਾਹਨ ਭਾਗਿਓ।
ਕਹਾ ਹੋਤ ਅਬ ਕੈ ਪਛੁਤਾਏ, ਛੂਟਤ ਨਾਹਨ ਭਾਗਿਓ।
ਨਾਹਨ ਭਾਗਿਓ ਦਾ ਨਾਹਨ ਦਾ ਭਾਗਿਓ ਨਾਲ ਨਹੀਂ ਸੰਬੰਧ ਹੈ, ਛੂਟਤ ਨਾਹਨ ਇੱਥੇ ਭਾਗਿਓ ਨਖੀਰ ਕੇ ਬੋਲਣਾ।
ਇਹ ਚਿੰਤਾ ਉਪਜੀ ਘਾਟ ਮੈਂ।
ਜਬ, ਇਹ ਵਿਸਰਾਮ ਜਬ ਪਦ ਤੇ ਹੈ ਅਤੇ ਪਾਠ ਵੀ ਜਿਹੜਾ ਹੈ ਇਹ ਮਹਿ ਛਪਿਆ ਹੋਇਆ ਨਵੀਨ ਪੋਥੀਆਂ ਦੇ ਵਿੱਚ, ਮੈਂ ਪਾਠ ਹੈ ਇੱਥੇ ਵੀ। ਇਹ ਚਿੰਤਾ ਉਪਜੀ ਘਾਟ ਮੈਂ ਜਬ, ਇੱਥੇ ਮੈਂ ਉਚਾਰਨ ਕਰਨਾ ਕਿਉਂਕਿ ਇੱਥੇ ਅਰਥ ਵਿੱਚ ਹੈ।
ਇਹ ਚਿੰਤਾ ਉਪਜੀ ਘਾਟ ਮੈਂ ਜਬ, ਗੁਰ ਚਰਨਨ ਅਨੁਰਾਗਿਓ। ਸੁਫਲ ਜਨਮ ਨਾਨਕ ਤਬ ਹੁਆ, ਜੋ ਪ੍ਰਭ ਜਸ ਮਹਿ ਪਾਗਿਓ।
ਇਹ ਵੀ ਪਾਠ ਜੋ ਨਹੀਂ ਹੈ, ਇੱਥੇ ਜੋ ਪਾਠ ਹੈ ਪ੍ਰਾਤਨ ਸਰੂਪਾਂ ਚ ਜੱਜੇ ਹੋੜਾ। ਜੋ ਪ੍ਰਭ ਜਸ ਮੈਂ, ਇੱਥੇ ਵੀ ਮੈਂ ਪਾਠ ਹੈ, ਮੰਮਾ ਹਾਹੀ ਸਿਹਾਰੀ।
ਇਹ ਦੇ ਨਾਲ ਪਾਠ ਨਹੀਂ ਹੈ। ਜੋ ਪ੍ਰਭ ਜਸ ਮੈਂ ਭਾਗਿਓ। ਦੇਖ ਲਓ, ਇਹ ਚਾਰ ਤਿੰਨ ਚਾਰ ਸ਼ਬਦਾਂ ਦੇ ਵਿੱਚ ਹੀ ਕਿੰਨੇ ਪਾਠ ਨਵੀਨ ਖਿਆਲੀਆਂ ਨੇ, ਨਵੀਨ ਵਿਦਵਾਨਾਂ ਨੇ, ਕਹਿੰਦੇ ਸਾਡੀ ਖੋਜ ਹੈ, ਇਹ ਵਿਆਕਰਨ ਦੇ ਨਿਯਮਾਂ ਅਨੁਸਾਰ ਇਸ ਤਰ੍ਹਾਂ ਸਿਹਾਰੀ ਲੱਗਣੀ ਚਾਹੀਦੀ ਹੈ, ਇਸ ਤਰ੍ਹਾਂ ਔਂਕੜ ਲੱਗਣੇ ਚਾਹੀਦੇ ਹਨ, ਤਾਂ ਇਹ ਸਾਰੇ ਪਾਠ ਬਦਲ ਦਿੱਤੇ ਹਨ।
ਸੁਫਲ ਜਨਮ ਨਾਨਕ ਤਬ ਹੁਆ, ਜੋ ਪ੍ਰਭ ਜਸ ਮੈਂ ਪਾਗਿਓ।
ਮਾਰੂ ਅਸ਼ਟਪਦੀਆ ਮਹੱਲਾ ਪਹਿਲਾ। ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਵੇਦ ਪੁਰਾਨ ਕਥੇ ਸੁਣੇ, ਹਾਰੇ ਮੁਨੀ ਅਨੇਕਾ।
ਹਾਰੇ ਮੁਨੀ ਅਨੇਕਾ।
ਅਠ ਸਠ ਤੀਰਥ ਬਹੁ ਘਣਾ, ਭ੍ਰਮ ਥਾਕੇ ਭੇਖਾ। ਸਚ ਸਾਹਿਬ ਨਿਰਮਲੋ, ਮਨ ਮਾਨੈ ਏਕਾ। ਤੂੰ ਅਜਰਾਵਰ ਅਮਰ ਤੂੰ।
ਹਾਂ, ਅਜਰਾਵਰ ਇਹ ਪਾਠ ਇਕੱਠਾ ਹੀ ਹੈ, ਅਜ ਰਾਵਰ ਨਹੀਂ ਕਹਿਣਾ, ਅਜਰਾ ਤੋਂ ਡੈਸ਼ ਦੇਣੀ ਹੈ। ਤੂੰ ਅਜਰਾਵਰ ਅਮਰ ਤੂੰ।
ਤੂੰ ਅਜਰਾਵਰ ਅਮਰ ਤੂੰ, ਸਭ ਚਾਲਣ ਹਾਰੀ। ਨਾਮ ਰਸਾਇਣ ਭਾਇ ਲੈ, ਪਰ ਹਰ ਦੁਖ ਭਾਰੀ। ਰਹਾਉ। ਹਰ ਪੜੀਐ ਹਰ ਬੁੱਝੀਐ, ਗੁਰਮਤੀ ਨਾਮ ਉਧਾਰਾ। ਗੁਰ ਪੂਰੈ ਪੂਰੀ ਮਤ ਹੈ, ਪੂਰੈ ਸ਼ਬਦ ਵਿਚਾਰਾ। ਅਠ ਸਠ ਤੀਰਥ ਹਰ ਨਾਮ ਹੈ, ਕਿਲ ਵਿਖ ਕਾਟਣ ਹਾਰਾ। ਜਲ ਬਿਲੋਵੈ ਜਲ ਮਥੈ।
ਮਥੈ ਪੋਲਾ ਬੋਲਣਾ ਇੱਥੇ, ਜਲ ਬਿਲੋਵੈ ਜਲ ਮਥੈ।
ਤਤ ਲੋੜੈ ਅੰਧ ਅਗਿਆਨਾ।
ਤਤ ਲੋੜੈ ਅੰਧ ਅਗਿਆਨਾ।
ਤਤ ਲੋੜੈ ਅੰਧ ਅਗਿਆਨਾ, ਗੁਰਮਤੀ ਦਦ ਮਥੀਐ।
ਹਾਂ, ਗੁਰਮਤੀ ਦਦ ਮਥੀਐ।
ਅੰਮ੍ਰਿਤ ਪਾਈਐ ਨਾਮ ਨਿਧਾਨਾ। ਮਨਮੁਖ ਤਤ ਨਾ ਜਾਣਨੀ, ਪਸ਼ੂ ਮਾਹਿ ਸਮਾਨਾ। ਹਉ ਮੈਂ ਮੇਰਾ ਮਰੀ ਮਾਰ, ਮਰ ਜੰਮੈ ਵਾਰੋ ਵਾਰ। ਗੁਰ ਕੈ ਸਬਦੇ ਜੇ ਮਰੈ, ਫਿਰ ਮਰੈ ਨਾ ਦੂਜੀ ਵਾਰ।
ਫਿਰ ਮਰੈ ਨਾ ਦੂਜੀ ਵਾਰ।
ਫਿਰ ਮਰੈ ਨਾ ਦੂਜੀ ਵਾਰ। ਗੁਰਮਤੀ ਜਗ ਜੀਵਨ ਮਨ ਵਸੈ, ਸਭ ਕੋਲ ਉਧਾਰਨ ਹਾਰ। ਸੱਚਾ ਵਖਰ ਨਾਮ ਹੈ, ਸੱਚਾ ਵਾਪਾਰਾ। ਲਾਹਾ ਨਾਮ ਸੰਸਾਰ ਹੈ, ਗੁਰਮਤੀ ਵਿਚਾਰਾ। ਦੂਜੈ ਭਾਇ ਕਾਰ ਕਮਾਵਣੀ, ਨਿਤ ਟੋਟਾ ਸੈ ਸਾਰਾ।
ਸਹਿ ਸਾਰਾ ਇਕੱਠਾ ਹੀ ਹੈ।
ਸਾਚੀ ਸੰਗਤ ਥਾਨ ਸੱਚ, ਸੱਚੇ ਘਰ ਬਾਰਾ। ਸੱਚਾ ਭੋਜਨ ਭਾਉ ਸੱਚ, ਸੱਚ ਨਾਮ ਆਧਾਰਾ। ਸੱਚੀ ਬਾਣੀ ਸੰਤੋਖਿਆ, ਸੱਚਾ ਸ਼ਬਦ ਵਿਚਾਰਾ। ਰਸ ਭੋਗਣ ਪਾਤ ਸਾਹੀਆ, ਦੁਖ ਸੁਖ ਸੰਘਾਰਾ। ਮੋਟਾ ਨਾਉ ਧਰਾਈਐ।
ਹਾਂ, ਮੋਟਾ ਪੋਲਾ ਹੀ ਬੋਲਣਾ ਹੈ, ਮੋਟਾ ਨਹੀਂ ਕਹਿ ਦੇਣਾ, ਕਈ ਮੋਟਾ ਬੋਲ ਜਾਂਦੇ ਨੇ, ਬਹੁਤ ਗਲਤ ਹੈ। ਮੋਟਾ ਨਾ ਉਤਰਾਈ ਹੈ।
ਗਲ ਔਗਣ ਭਾਰਾ। ਮਾਨਸ ਦਾਤ ਨਾ ਹੋਵਈ।
ਮਾਨਸ ਦਾਤ ਨਾ ਹੋਵਈ।
ਤੂੰ ਦਾਤਾ ਸਾਰਾ। ਆਗਮ ਅਗੋਚਰ ਤੂੰ ਧਣੀ, ਅਵਿਗਤ ਅਪਾਰਾ।
ਹਾਂ, ਅਵਗਤ ਅਪਾਰਾ।
ਗੁਰ ਸਬਦੀ ਦਰ ਜੋਈਐ, ਮੁਕਤੇ ਭੰਡਾਰਾ। ਨਾਨਕ ਮੇਲ ਨਾ ਚੂਕਈ, ਸਾਚੇ ਵਾਪਾਰਾ।